ਹਾਂਜੀ ਭਾਜੀ ਆਤਾ ਦੇ ਬਿੜੇ ਨਾ ਕਿਸ ਤਰ੍ਹਾਂ ਇਹਦੇ ਵਾਕਿਆ ਕਰਨਾ ਘੜੀਏ ਇਹ ਜੀ ਸ਼ੇਗ ਮੈਨੇ ਬਿਲੋਂਗਾ ਕੋਈ ਪਤਾ ਨਹੀਂ ਲਗਾ ਪਈ ਕੀ ਹੋਤੇ ਹੋਇਆ ਕਰਨਾ ਇਹ ਸਾਡਾ ਜਿਹੜਾ ਬੈਠਾ ਸੀ ਤਰਸੀਮ ਸਿੰਘ ਕੋ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਕਰੋ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੁੱਧ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਇਹ ਸਾਡੇ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 1 ਮਹੀਨੇ ਪਹਿਲਾਂ ਤੇ ਕੰਮ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਐਦਾਂ ਹੀ 9 ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਹਾਂਜੀ ਭਾਜੀ ਤੁਹਾਡੇ ਬੇੜੇ ਨਾਲ ਕਿਸ ਤਰ੍ਹਾਂ ਇਹਦਾ ਇਹ ਵਾਕਿਆ ਕਹਿਣਾ ਘੜੀ ਹੈ ਇਹ ਜੀ ਸ਼ੇਖ ਮੈਨੇ ਭਿਲੋਂ ਗਿਆ ਕੋਈ ਪਤਾ ਨਹੀਂ ਲਗਾ ਪੀ ਕੀ ਹੋਥੇ ਉਹ ਆ ਤੇ ਉਥੇ ਜਾ ਕੇ ਤੇ 6 ਮਹੀਨੇ ਕੰਮ ਕੀਤਾ ਨਾਲ ਤੇ ਡੈਥ ਹੋ ਗਈ ਇਹਦੀ ਕਿੰਨੀ ਉਮਰ ਸੀ ਬੇਟੇ ਦੀ ਵੇਰੇ 20 ਸਾਲ ਹੋ ਗਏ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਸਰਕਾਰ ਕੋ ਕੀ ਹੋਣ ਮੰਗ ਤਾਂ ਬੇਟਾ ਗਿਆ ਹੈ ਕਮਾਉਣ ਵਾਸਤੇ ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ ਚਲੋ ਆਨ ਨਾ ਇਹ ਈ ਇਆਦਤ ਬੇਚੀਦਾ ਹੈ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕਬਲ ਸਿੰਘ ਮਹਾਵਾ ਕਿਸਾਨ ਆਗੂ ਅੱਛਾ ਜੀ ਕੀ ਘਟਨਾ ਵਾਪਰੀ ਜੀ ਘਟਨਾ ਇਹ ਸਾਡਾ ਜਿਹੜਾ ਬੇਟਾ ਸੀ ਤਰਸੀਮ ਸਿੰਘ ਕੋ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਦਾ ਪੈਸਾ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਪਤਾ ਨਹੀਂ ਲੱਗਦਾ ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ ਉੱਥੇ ਕੋਈ ਜਾ ਕੇ ਦੱਸਦੇ ਨਹਿਰ ਦੇ ਵਿੱਚੋਂ ਇਹਦੀ Laash ਮਿਲੀ ਆ ਕਈ ਦਿਨ ਤੇ ਪਹਿਲਾਂ ਲਾਪਤਾ ਰਿਆ ਵਾ ਫਿਰ ਉਧਰ ਦੀ ਗਵਰਨਮੈਂਟ ਨੂੰ ਕੋਈ ਜਦੋਂ ਤਲਾਹ ਕੀਤੀ ਆ ਇਹ ਸਾਡੇ ਨਾਲ ਸਾਡਾ ਵੀਰ ਗਰਲਾਲ ਸਿੰਘ ਵੀ ਉੱਥੋਂ ਇਸ ਫੇਨ ਤੋਂ ਹੀ ਆਇਆ ਵਾ ਜਦੋਂ ਉਧਰ ਦੀ ਗਵਰਨਮੈਂਟ ਨੇ ਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ ਜਿਹੜੇ ਉਧਰ ਸਹਿਯੋਗੀ ਆ ਕੀ ਨਾਮ ਉਹਦਾ ਮਰੀਕ ਸਿੰਘ ਉਹ ਅਮਰੀਕ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਦਿਆਂ ਤੇ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜੋ Laash ਲੱਭੀ ਤੇ ਅੱਜ ਫਿਰ 7 ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੋੜੇ ਪਿੰਡ ਮੋੜੇ ਪਿੰਡ ਨਜ਼ਦੀਕ ਚ گاਵਾ ਤਸੀ ਲੋਪੋਕੇ ਦੇ ਵਿੱਚ ਅਸੀਂ ਅੱਜ ਸਸਕਾਰ ਕੀਤਾ ਜੀ ਕਿ ਦਾਨੀ ਸੱਜਣਾਵਾਂ ਨੇ ਮਦਦ ਕੀਤੀ লাশ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ ਸਰਕਾਰ ਨੇ ਸਰਕਾਰ ਦਾ ਹੀ ਸਰਕਾਰ ਨੇ ਧਾਰੀਵਾਲ ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਆਂ ਇਨ੍ਹਾਂ ਜਿਹੜੇ ਸਾਡੇ ਮੰਤਰੀ ਸਹਿਬਾਨ ਹੈਗੇ ਜਿਨ੍ਹਾਂ ਨੇ ਸਾਡੇ ਬੇਟੇ ਦੀ লাশ ਜਿਹੜੀ ਹੈ ਵਾਪਸ ਲਿਆ ਕੇ ਦੇ ਤੇ ਪਰਿਵਾਰ ਨੂੰ ਲਿਆ ਕੇ ਚੋਂਕੀ ਆ ਕਿ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ ਇਕ ਉਹਨਾਂ ਦੀ ਭੈਣ ਆ ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ ਉਹਨਾਂ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ ਘਰ ਦੇ ਵਿੱਚ ਇਕੱਲਾ ਸੀ ਇਕੱਲਾ ਹੀ ਇਕੱਲਾ ਹੀ ਕਮਾਉਣ ਵਾਲਾ ਜੀ ਹਾਂ ਔਰ ਦੂਜਾ ਜਿਹੜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ ਪੁੰਜੀਪਤੀ ਆਪਣੀ ਸਾਰੀ ਵੇਚ ਕੇ ਜ਼ਮੀਨਾਂ ਗਹਿਣੇ ਪਾਪ ਆ ਕੇ ਜ਼ਮੀਨਾਂ ਵੇਖ ਕਰਕੇ ਆਏ ਨੇ ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ ਉਹ ਇੱਕ ਜਿਹੜੀ ਘਟਨਾਵਾਂ ਬੜੀ ਨਿੰਦਣਯੋਗ ਆ ਸ਼ਰਮਨਾਗਿਆ ਜੇ ਗਵਰਨਮੈਂਟ ਨੇ ਉਧਰ ਦੀਆਂ ਬੋਨਾਂ ਨੂੰ ਰੀਟੇਨ ਕਰ ਹੀ ਲਿਆ ਸੀਗਾ ਤੇ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ ਤੇ ਇਹ ਵੀ ਇੱਕ ਘਟਨਾ ਇਹਦੀ ਵੀ ਹਿੰਕੇਦੀ ਕਰਦੇ ਆ ਬਹੁਤ ਨਿੰਦਣਯੋਗ ਹੈ ਜੀ ਜੀ ਭਾਈ ਅਸਾਂ ਦੂਜੀ ਸਾਡੀ ਬੇਨਤੀ ਇਹ ਆ ਕਿ ਜਿਹੜੇ ਸਾਡੀ ਐਨਜੀਓ ਹੈਗੇ ਨੇ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੀ ਉਹਦੇ ਤਰਸੇਮ ਸਿੰਘ ਜੀ ਦੇ ਪਿਤਾ ਵਾ ਇਹਦੀ ਹਾਲਤ ਆਪ ਵੀ ਵੇਖ ਹੀ ਸਕਦੇ ਜੀ ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਇੱਕ ਬੇਟੀ ਆ ਬੇਟੀ ਵੀ ਅਨਮੈਰੜੀ ਆ ਅਸੀਂ ਐਨਜੀਓ ਨੂੰ ਬੇਨਤੀ ਕਰਦੇ ਆਂ ਵੀ ਜੇ ਕੋਈ ਮਹੱਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਤਨਾ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਜਿਹੜੇ ਦਾਨੀ ਸੱਜਣ ਆ ਬੜੀ-ਬੜੀ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਇਸ ਵੀਰ ਦੀ ਕੋਈ ਬਾਹ ਪਿੰਡ ਮੋੜੇ ਵਾਲੇ ਵੀਰ ਦੀ ਫੜੀ ਜਾਵੇ ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਜਿਹੜਾ ਕੋਈ ਹੈਗੀ ਜ਼ਮੀਨ ਜਿਹਦਾ ਤੱਕੀ ਉਹ ਵੀ ਸਾਰੀ ਵੇਗ ਗਈ ਆ ਸਿਰਫ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਦੇ ਅਸੀਂ ਹੀ ਕਰਦੇ ਆਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੇ ਵੀਰਾਂ ਦੀਆਂ ਬਾਹ ਖੜਨ ਅਸੀਂ ਆਪ ਦਾ ਸਦਾ ਹੀ ਵਾਰੀ ਰਵਾਂਗੇ ਜੀ ਜਿਸ ਤਰ੍ਹਾਂ ਜਦੋਂ ਇਲੈਕਸ਼ਨ ਹੁੰਦੀ ਹੈ ਉਹਦਾ ਵਾਅਦਾ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ ਅਸੀਂ ਮਾਨਯੋਗ ਸਾਡੇ ਐਮਪੀ ਗੁਰਜੀਤ ਸਿੰਘ ਔਂਜਲਾ ਜੀ ਉਹਨਾਂ ਨੂੰ ਬੇਨਤੀ ਕਰਦੇ ਆ ਔਰ ਸਭ ਤੋਂ ਵੱਧ ਸਾਡੇ ਕੈਬਨਟ ਮੰਤਰੀ ਧਾਰੀਵਾਲ ਸਾਹਿਬ ਨੇ ਕਲਦੀਪ ਸਿੰਘ ਧਾਰੀਵਾਲ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਮੌੜੇ ਪਿੰਡ ਵਿੱਚ ਇਹਨਾਂ ਦੇ ਨਾਲ ਆਣ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਾਇਤਾ ਦੇਣ ਵਾਸਤੇ ਥੋੜਾ ਬੋਲਾ ਜੋ ਵੀ ਆਪ ਜੀ ਦਾ ਯੋਗ ਪਾਗੇ ਤੇ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਕੀ ਨਾਮ ਤਾਂ ਨਾਮ ਕੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਇਹ ਸਾਡੀ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 6 ਮਹੀਨੇ ਪਹਿਲਾਂ ਤੇ ਕੰਮ ਕਰ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਐਦਾਂ ਹੀ 9 ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਅਲੋਸਮੈਂਟਮ ਵੀ ਹੋਈਆਂ ਵਾ ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਪੀ 16 ਤਰੀਕ ਨੂੰ ਇਹਦੀ ਲਾਸ਼ ਮਿਲੀ ਆ ਪੁਲਿਸ ਨੂੰ ਮਿਲੀ ਕੋਈ ਪਤਾ ਲੱਗਾ ਹਾਨੂੰ ਪੁਲਿਸ ਕੋ ਪਤਾ ਨਹੀਂ ਮੈਂ ਉੱਥੇ ਹੀ ਹਾਂ ਨਹੀਂ ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਹਾਂ ਜੀ ਹਾਂਜੀ ਠੀਕ ਹੈ ਜੀ